ਪ੍ਰੈਸ਼ਰ ਹੈ ਹੀ ਨਹੀਂ ਉਹ।
ਪੰਜਾਬ ਭਰ ਵਿੱਚ ਅੱਜ ਤੇਜ਼ ਹਨੇਰੀ ਨੇ ਲਿਆ ਕੇ ਅੱਜ ਅ, ਇੱਕ ਤੂਫਾਨ ਵੱਖਰਾ ਖੜਾ ਕਰ ਦਿੱਤਾ ਹੈ। ਬਰਨਾਲਾ ਦੀ ਗੱਲ ਕਰੀਏ, ਬਰਨਾਲਾ ਵਿੱਚ ਅੱਜ ਟਰਾਈਡੈਂਟ ਫੈਕਟਰੀ ਵਿੱਚ ਇੱਕ ਭਿਆਨਕ ਅੱਗ ਲੱਗੀ ਹੈ। ਜੇ ਦਿਖਾਵਾਂ ਚਾਹਾਂਗੇ, ਇਹ ਅੱਗ ਇੰਨੀ ਬੇਕਾਬੂ ਅੱਗ ਲੱਗੀ ਹੈ ਜਿਹਦੇ ਵਿੱਚ ਕਈ ਘੰਟੇ ਲੱਗੇ ਹੋਏ ਨੇ। ਕਈ ਜ਼ਿਲ੍ਹਿਆਂ ਦੀ ਫਾਇਰ ਬ੍ਰਿਗੇਡ ਗੱਡੀਆਂ ਬੁਲਾਈ ਜਾ ਰਹੀਆਂ ਨੇ ਤੇ ਇਸ ਨੂੰ ਅੱਗ ਬੁਝਾਉਣ ਵਾਸਤੇ ਕਈ ਪਿੰਡਾਂ ਦੇ ਲੋਕਾਂ ਵੀ ਸਾਹਮਣੇ ਆ ਰਹੇ ਨੇ। ਇੱਕ ਚਿੰਤਾ ਦਾ ਕਾਰਨ ਇਹ ਹੈ ਕਿ ਇਹ ਵੱਡੀ ਇੱਕ ਫੈਕਟਰੀ ਹੈ ਜਿਹਦੇ ਵਿੱਚ ਅੱਗ ਲੱਗੀ ਹੈ ਤੇ ਆਸੇ-ਪਾਸੇ ਆਬਾਦੀ ਵਾਲੇ ਪਿੰਡ ਨੇ ਜਿਸ ਵਿੱਚ ਇਹ ਅੱਗ ਲੱਗੀ ਹੈ ਤੇ ਉਸ ਨੂੰ ਲੈ ਕੇ ਇੱਕ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਦਿਖਾਉਣਾ ਚਾਹਾਂਗੇ, ਇਹ ਅੱਗ ਵੱਖ-ਵੱਖ ਇਹ ਵੱਡੇ ਲੈਵਲ ਤੇ ਅੱਗ ਲੱਗੀ ਹੋਈ ਹੈ, ਜਿਸ ਵਿੱਚ ਅੱਗ ਨੂੰ ਬੁਝਾਉਣ ਵਾਸਤੇ ਕਈ ਫਾਇਰ ਬ੍ਰਿਗੇਡ ਗੱਡੀਆਂ ਵੱਖ-ਵੱਖ ਜ਼ਿਲ੍ਹਿਆਂ 'ਚ ਬਰਨਾਲਾ, ਤਪਾ, ਰਾਮਪੁਰਾ, ਬਠਿੰਡਾ, ਸੰਗਰੂਰ, ਟਰਾਈਡੈਂਟ ਫੈਕਟਰੀ ਦੀ ਇਸ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਆ ਚੁੱਕੀਆਂ ਨੇ। ਪਰ ਇਹ ਚਿੰਤਾ ਦਾ ਕਾਰਨ ਜ਼ਰੂਰ ਬਣਿਆ। ਦਿਖਾਉਣਾ ਚਾਹਾਂਗੇ ਕਿ ਇਹ ਅੱਗ ਇੰਨੀ ਭਿਆਨਕ ਲੱਗੀ ਹੋਈ ਹੈ। ਤੇਜ਼ ਜਿੱਥੇ ਹਨੇਰੀ ਚੱਲੀ ਆ, ਉੱਥੇ ਇਹ ਅੱਜ ਹਨੇਰੀ ਲਗਾਤਾਰ ਜਾਰੀ ਹੈ, ਪਰ ਅੱਗ ਵੀ ਜਾਰੀ ਹੈ। ਇਸ ਨਾਲ ਅੱਗ ਨੂੰ ਅ, ਕਾਬੂ ਪਾਉਣਾ ਔਖਾ ਹੋਇਆ ਪਿਆ ਕਿਉਂਕਿ ਇਹ ਅੱਗ ਵੱਧਦੀ ਜਾ ਰਹੀ ਹੈ।
ਸਰ, ਸਭ ਤੋਂ ਪਹਿਲਾਂ ਤਾਂ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਲੱਗੀਆਂ ਅ, ਗੱਡੀਆਂ ਲਗਾਤਾਰ ਆ ਰਹੀਆਂ ਨੇ, not just Barnala, ਬਾਕੀ ਜ਼ਿਲ੍ਹਿਆਂ 'ਚੋਂ ਵੀ ਆ ਰਹੀਆਂ ਨੇ। ਆਸੇ-ਪਾਸੇ ਜਿਵੇਂ ਆਪਣੇ ਬਰਨਾਲਾ ਜ਼ਿਲ੍ਹਾ ਪੈਂਦਾ, ਸੰਗਰੂਰ ਤੋਂ ਵੀ ਗੱਡੀਆਂ ਮੰਗਾਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਅੱਗ ਹਾਲਾਂਕਿ ਓਨੀ ਨਹੀਂ ਫੈਲੀ ਜਿੰਨੀ ਕੁ ਹੋ ਸਕਦੀ ਸੀ, ਹਜੇ ਅੱਗ ਕੰਟਰੋਲ ਦੇ ਵਿੱਚ ਆ। ਇਹ ਇਹਨਾਂ ਦਾ ਸਿਰਫ ਤੂੜੀ ਵਾਲਾ ਸਾਈਡ 'ਤੇ ਜੋ ਡੰਬ ਆ ਉੱਥੇ ਅੱਗ ਲੱਗੀ ਹੋਈ ਆ, ਹੋਰ ਕਿ- ਕਿਸੇ ਤਰ੍ਹਾਂ ਦੀ ਕੋਈ ਗੈਸ ਲੀਕ ਦੀ ਕੋਈ ਵੀ ਆਮ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਇਹ ਅੱਗ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਆ। ਪ੍ਰਸ਼ਾਸਨ ਦੇ ਵਿੱਚ ਦੂਜੇ ਨੰਬਰ 'ਤੇ ਪੁਲਿਸ, ਸਾਰੀ ਪ੍ਰਸ਼ਾਸਨ ਸਾਡੇ ਅ, ਜਿਹੜੇ ਪਹਿਲਾਂ ਫੈਕਟਰੀ ਦੇ ਵਿੱਚ ਹੋਰ ਕਿਤੇ ਵੀ ਸਾਰੇ ਬੰਦੇ ਕੰਮ ਕਰਦੇ ਸੀ, ਸਾਰਿਆਂ ਨੂੰ ਬਾਹਰ ਕੱਢਤਾ। ਪੁਲਿਸ ਪ੍ਰਸ਼ਾਸਨ ਮੌਕੇ 'ਤੇ ਲੋਕਾਂ ਨੂੰ ਕੰਟਰੋਲ ਕਰਨ 'ਤੇ ਆ, ਨਾਲ ਨਾਲ ਫਾਇਰ ਬ੍ਰਿਗੇਡ, ਐਂਬੂਲੈਂਸ ਸਾਰਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਹੈ। ਨਾਲ ਪ੍ਰਸ਼ਾਸਨ ਦੇ ਵਿੱਚ ਹੋਰ ਅਧਿਕਾਰੀ, ਅਸੀਂ ਬ- ਮੌਕੇ 'ਤੇ ਖੜ੍ਹੇ ਹਾਂ, ਸਾਡੇ ਨਾਲ ਸਾਡਾ ਆਫਿਸ ਦਾ ਸਟਾਫ ਖੜ੍ਹਾ ਗਾ।
ਸਰ, ਜੇ ਗੱਲ ਕਰੀਏ
ਸਰ, ਕੋਈ ਇੱਥੇ ਜਾਨੀ ਨੁਕਸਾਨ ਦਾ ਤਾਂ ਨਹੀਂ ਹੈ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਦਾ ਕੋਈ ਨਹੀਂ, ਕਿਉਂਕਿ ਇਹ ਸਿਰਫ ਸਾਈਡ 'ਤੇ
ਜਾਨੀ ਨੁਕਸਾਨ।
ਕੁਛ
ਐ- ਇੱਥੇ
ਕੁਛ ਸਰ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਾਨੀ ਨੁਕਸਾਨ ਦੀ, ਉਹਦੇ ਬਾਰੇ ਕਲੈਰੀਫਾਈ ਕਰ।
ਸੋਸ਼ਲ ਮੀਡੀਆ 'ਤੇ ਜੋ ਅਫਵਾਹਾਂ ਫੈਲਾ ਰਹੇ, ਉਹ ਅੰਦਰ ਆ ਕੇ ਤਾਂ ਕਿਸੇ ਨੇ ਦੇਖਿਆ ਨਹੀਂ, ਉਹ ਤਾਂ ਬਾਹਰੋਂ ਬਾਹਰ ਜੋ ਤੁਸੀਂ ਗੱਲ ਕਹਿਤੀ ਉਹਨੇ ਅੱਗੇ ਸ਼ੇਅਰ ਕਰਤੀ, ਉਹਦੇ ਬਾਰੇ ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈਗੀ। ਜਾਨੀ ਨੁਕਸਾਨ ਇੱਥੇ ਕੋਈ ਨਹੀਂ ਹੈਗਾ, ਇਹ ਸਿਰਫ ਸਾਈਡ
ਸੁਨੇਹਾ
ਕਦੋਂ ਕੁ ਤੱਕ ਸਰ
ਵਾਲਾ।
ਸੁਨੇਹਾ ਸੁਨੇਹਾ
ਲੱਗਦਾ ਹੈਗਾ, ਕਦੋਂ ਕੁ ਤੱਕ ਲੱਗ- ਲੱਗਦਾ ਵੀ ਅੱਗ ਤੇ ਅੱਗ ਕਾਬੂ ਪਾ ਲਿਆ ਜਾਊਗਾ?
ਦੇਖੋ, ਇਹ ਤਾਂ ਫਾਇਰ ਬ੍ਰਿਗੇਡ ਵਾਲੇ ਦੱਸ ਸਕਦੇ ਆ, ਉਹਨਾਂ ਵੱਲੋਂ ਤਾਂ ਲਗਾਤਾਰ ਕੋਸ਼ਿਸ਼ ਜਾਰੀ ਹੈ। ਆਪਾਂ ਤਾਂ ਇੰਨੀ ਦੂਰ ਖੜ੍ਹ ਕੇ ਅੱਗ ਦਾ ਸੇਕ ਮਹਿਸੂਸ ਕਰ ਰਹੇ ਹਾਂ, ਬਟ ਉਹ ਤਾਂ ਹੋਰ ਨੇੜੇ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ
ਲੋਕਾਂ
ਸਰ, ਅਗਰ ਅਗਰ ਅਸਲ 'ਚ
ਰਹੇ ਆ।
ਨੂੰ ਸੁਨੇਹਾ ਲੋਕਾਂ ਨੂੰ
ਗੱਲ ਕਰੀਏ ਸਰ, ਇਹ ਗੱਲ ਅੱਗ ਅੱਗ ਲੱਗੀ ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ ਲੱਗੀ ਹੈ?
ਅੱਗ ਸਰ ਟਰਾਈਡੈਂਟ ਫੈਕਟਰੀ ਦੇ ਸਾਈਡ 'ਤੇ ਜੋ ਇਹਨਾਂ ਦਾ ਤੂੜੀ ਦਾ ਡੰਪ ਹੈ, ਉੱਥੇ ਲੱਗੀ ਹੋਈ ਹੈ।
ਲੋਕਾਂ ਲੋਕਾਂ ਨੂੰ ਸਰ
ਕੋਈ ਕਾਰਨ ਪਤਾ ਲੱਗਿਆ ਕਿਵੇਂ ਲੱਗੀ ਹੈ ਜੀ?
ਨਹੀਂ, ਕਾਰਨ ਦਾ ਹਜੇ ਕੋਈ ਪਤਾ ਨਹੀਂ ਲੱਗਿਆ। ਜੋ ਜਿੱਥੇ ਲੋਕ ਆਮ ਫੈਕਟਰੀ ਦੇ ਕੰਮ ਕਰਦੇ ਆ, ਉਹ ਤੋਂ ਬਹੁਤ ਦੂਰ ਹੈ ਇਹ। ਆਮ ਲੋਕ ਜੋ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ, ਉਹ ਤੋਂ ਬਹੁਤ ਦੂਰ ਹੈ ਇਹ। ਸਾਈਡ 'ਤੇ ਇੱਕ ਜੋ ਇਹਨਾਂ ਦਾ ਤੂੜੀ ਵਾਲਾ ਡੰਪ ਵਾਲਾ ਏਰੀਆ, ਉੱਥੇ ਆ।
ਸਰ ਸਰ ਇਹਦੇ ਨਾਲ
ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਸਰ ਜੀ?
ਲੋਕਾਂ ਨਾਲ
ਬਹੁਤ ਸਾਰੇ ਪਿੰਡ ਲੱਗਦੇ ਨੇ, ਉਹਨਾਂ ਉਹਨਾਂ ਨੂੰ ਤੇ ਬਚਾਅ ਵਾਸਤੇ ਵੀ ਕੋਈ ਕੰਮ ਕੀਤਾ ਜਾ ਰਿਹਾ?
ਹਾਂਜੀ, ਉਹਨਾਂ ਨੂੰ ਬਚਾਅ ਵਾਸਤੇ ਉੱਥੋਂ ਤੱਕ ਵੈਸੇ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ। ਇੱਥੇ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਡਰਨ ਦਾ ਤਾਂ ਇਸ਼ੂ ਹੋਵੇ ਜੇ ਉੱਥੇ ਕੋਈ ਗੈਸ ਦਾ ਇਸ਼ੂ ਹੋਵੇ। ਇੱਥੇ ਟਰਾਈਡੈਂਟ ਫੈਕਟਰੀ ਦੇ ਵਿੱਚ ਇਸ ਮੌਕੇ 'ਤੇ ਇਸ ਜਗ੍ਹਾ 'ਤੇ ਗੈਸ ਦਾ ਕੋਈ ਇਸ਼ੂ ਨਹੀਂ ਹੈ। ਇਹ ਮੌਕੇ 'ਤੇ ਸਥਾਨਿਕ ਅੱਗ ਹੈ, ਇਹਨੂੰ ਅੱਗੇ ਫੈਲਣ ਦਾ ਕੋਈ ਗੁੰਜਾਇਸ਼ ਨਹੀਂ ਹੈਗੀ ਇਹਦੀ। ਇਹ ਬਾਕੀ ਕੰਟਰੋਲ ਦੇ ਵਿੱਚ ਹੈ। ਜੇ ਰੱਬ ਨੇ ਸਾਥ ਦਿੱਤਾ ਤਾਂ ਹੋਰ ਵੀ ਜਲਦੀ ਕੰਟਰੋਲ ਹੋ ਜਾਊਗਾ।
ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਇਸ?
ਲੋਕਾਂ ਨਾਲ ਸੁਨੇਹਾ ਦੇਣਾ ਵੀ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। WhatsApp 'ਤੇ ਜੋ Facebook 'ਤੇ ਤੁਹਾਨੂੰ ਅਫਵਾਹਾਂ ਮਿਲ ਰਹੀਆਂ ਕਿ ਹਾਂ ਅੱਗ ਪਿੰਡ ਤੱਕ ਆ ਜਾਊਗੀ, ਘਰ ਖਾਲੀ ਛੱਡ ਦਿਓ, ਉਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੇ ਅਫਵਾਹਾਂ 'ਤੇ ਯਕੀਨ ਕਰਨ ਦੀ ਲੋੜ ਕੋਈ ਲੋੜ ਨਹੀਂ। ਮੌਕੇ 'ਤੇ ਸਾਰਾ ਪ੍ਰਸ਼ਾਸਨ ਮੌਕੇ 'ਤੇ ਇੱਥੇ ਅਵੇਲੇਬਲ ਆ, ਪੁਲਿਸ, ਫਾਇਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਤੁਹਾਨੂੰ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ।
ਥੋੜੀ ਆਈਡੀ।